ਕਿਉਂਕਿ ਮੈਨੂੰ ਮਾਈਗ੍ਰੇਨ ਆ।
ਹੂੰ।
ਸੌਰੀ, ਤੁਹਾਡੀ ਗੱਲ ਇੱਧਰ ਨੂੰ ਆ ਗਈ ਤੇ ਮੈਂ ਕਿਹਾ ਭੁੱਲ ਨਾ ਜਾਵਾਂ।
ਅੱਛਾ।
ਮਾਈਗ੍ਰੇਨ ਮੈਨੂੰ ਨਾ ਥੋੜਾ ਚਿਰ ਜਦੋਂ ਹੁੰਦਾ, ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ, ਬਹੁਤ ਜ਼ਿਆਦਾ ਵਰਕਆਊਟ ਕਰ ਲੈਣਾ ਜਾਂ ਹਿਊਮਿਡਿਟੀ ਹੁੰਦੀ ਆ, ਮੈਨੂੰ ਬਚਪਨ ਤੋਂ ਆ। ਤੇ ਬਚਪਨ ਦੇ ਵਿੱਚ ਜਦੋਂ ਮੈਨੂੰ ਦਿਸਣੋਂ ਹਟਦਾ, ਸਿਰ ਦੁਖਦਾ, ਮੰਮੀ ਇਹਨਾਂ ਨੂੰ ਲੱਗਿਆ ਵੀ ਕੋਈ ਕਸਰ ਹੋ ਗਈ, ਸਾਧਾਂ ਦੇ ਲੈ ਕੇ ਜਾਂਦੇ ਰਹੇ, ਹਨਾ?
ਮੇਰੇ ਮੰਮਾ ਨੂੰ।
ਹੁਣ ਮੈਨੂੰ ਹੁੰਦਾ ਇਹ।
ਇਹ ਨਾ ਜੀ ਤੁਹਾਡੀ ਜਿਹੜੀ ਧੁੰਨੀ ਹੈ ਨਾ, ਨਾਭੀ ਔਰ ਬ੍ਰੇਨ ਦਾ ਸੂਤਰ ਹੈ ਤੁਹਾਡੇ ਜਦੋਂ ਗੈਸਟ੍ਰਿਕ।
ਇਹਦਾ ਪ੍ਰੋਪਰ ਡਿਟੇਲ ਚ ਇਲਾਜ ਲੋਕਾਂ ਨੂੰ ਵੀ ਦੱਸੋ ਤੇ ਮੈਨੂੰ ਵੀ ਦੱਸੋ ਥੋੜਾ ਜਿਹਾ।
ਹਾਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਮਾਈਗ੍ਰੇਨ ਹੈ ਨਾ, ਇਹ ਐਕਚੁਅਲ 99% ਲੋਕਾਂ ਨੂੰ ਨਾਭੀ ਚੱਕਰ ਤੋਂ ਸ਼ੁਰੂ ਹੁੰਦਾ ਹੈ।
ਅੱਛਾ,
ਗੈਸ ਬਣਦੀ ਆ, ਗੈਸ ਬਣ ਕੇ ਉਹ ਫਿਰ ਹੌਲੀ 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 ਪੇਟ ਟਾਈਟ ਹੁੰਦੇ ਹੁੰਦੇ ਬ੍ਰੇਨ 'ਚ ਜਾ ਕੇ ਨਸਾਂ ਖਿੱਚੀਆਂ ਜਾਂਦੀਆਂ ਨੇ ਤੇ ਉਹਨੂੰ ਫਿਰ ਲੱਗਦਾ ਵੀ ਮੈਨੂੰ ਮਾਈਗ੍ਰੇਨ ਹੋ ਗਿਆ, ਅੱਧਾ ਸਿਰ ਦੁਖਣ ਲੱਗ ਜਾਂਦਾ।
ਬਿਲਕੁਲ ਆਈ ਹੁੰਦਾ। ਹਾਂ,
ਹੂੰ ਹੂੰ।
ਅੱਛਾ, ਫਿਰ ਉਹ ਕਈ ਵਾਰੀ ਕੀ ਹੁੰਦਾ, ਲਾਈਟ ਵੀ ਉਹਨੂੰ ਬੁਰੀ ਲੱਗਦੀ ਆ, ਲੋਕਾਂ ਦੀਆਂ ਗੱਲਾਂ ਨਹੀਂ ਸੁਣ ਸਕਦਾ, ਕੋਈ ਵਧੀਆ ਵੀ ਗੱਲ ਹੁੰਦੀ ਹੋਵੇ।
ਮੈਂ ਕਹਿੰਦਾ ਲਾਈਟ ਇੱਥੇ ਐ ਲੱਗਦਾ ਕਿ ਵੱਡੇ ਟਿਊਬ ਲਾਈਟਸ ਲੱਗ ਗਈਆਂ।
ਹਾਂ ਹਾਂ,
ਥੋੜੀ ਦੇਰ ਲਈ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ, ਉਦੋਂ ਬਾਅਦ ਸਿਰ ਇੰਨਾ ਦੁਖਦਾ, ਮਤਲਬ ਤੁਹਾਡਾ ਦਿਨ ਤਾਂ ਗਿਆ।
ਦੁਖਦਾ। ਤੇ ਜਦੋਂ ਫਿਰ ਤੁਸੀਂ ਉਲਟੀ ਕਰ ਲੈਂਦੇ ਹੋ, ਫਿਰ ਸ਼ਾਂਤ ਹੋ ਜਾਂਦਾ।
ਹਾਂ।
ਉਲਟੀ ਕਈ ਵਾਰ ਨਹੀਂ ਆਉਂਦੀ, ਨੋਜ਼ੀਆ ਨਹੀਂ ਆਉਂਦਾ ਨਾਲ, ਨਹੀਂ।
ਹਾਂ, ਹੁੰਦਾ ਨਾ।
ਹਾਂ,
ਤੇ ਅੱਛਾ, ਜੇ ਉਲਟੀ ਆਉਂਦੀ ਆ, ਸ਼ਾਂਤ ਹੁੰਦਾ, ਤਾਂ ਇਹਦਾ ਮਤਲਬ ਉਹ ਤੁਹਾਡੇ ਪੇਟ ਨਾਲ ਰਿਲੇਟਡ ਆ।
ਹੂੰ ਹੂੰ
ਕਿਉਂਕਿ ਜੇ ਨਹੀਂ ਆਉਂਦੀ ਤਾਂ ਉਹਦੇ ਨਾਲ ਕੀ ਆ ਕਿ ਤੁਹਾਡੀ ਜਿਹੜੀ ਬ੍ਰੇਨ ਦੀਆਂ ਨਸਾਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਸਵੈਲਿੰਗ ਆ, ਸਵੈਲਿੰਗ ਕਰਕੇ ਪ੍ਰੋਬਲਮ ਆਉਂਦੀ ਆ।
ਜੇ ਉਲਟੀ ਨਹੀਂ ਆਉਂਦੀ? ਹੂੰ
ਉਹਦੇ ਵਾਸਤੇ ਬਹੁਤ ਵਧੀਆ ਇੱਕ ਆਯੁਰਵੇਦ ਸਿਸਟਮ ਦੇ ਵਿੱਚ ਚੀਜ਼ਾਂ ਨੇ, ਜਿਵੇਂ ਅਸੀਂ ਤੇ ਉਹਨੂੰ ਕੈਪਸੂਲ ਗੋਲੀਆਂ ਦੇ ਵਿੱਚ ਕਨਵਰਟ ਕੀਤਾ ਹੋਇਆ, ਪਰ ਮੈਂ ਹਰੇਕ ਸ਼ੋਅ ਦੇ ਵਿੱਚ ਇਹੋ ਜਿਹੇ ਨੁਸਖੇ ਬੋਲਦਾ ਰਹਿੰਦਾ ਵੀ ਘਰੇ ਬਣਾਓ ਤੇ ਘਰੇ ਖਾਓ, ਕਿਉਂਕਿ ਟਾਈਮ ਕਿਹਦੇ ਕੋਲ ਆ?
ਹੂੰ
ਹੁਣ ਜੇ ਮੇਰੇ ਕੋਲ ਤੁਸੀਂ ਲਾ ਲਓ 200 250 ਪੇਸ਼ੈਂਟ ਦਿਨ ਚ ਆਉਂਦਾ, ਕਿੰਨਿਆਂ ਕੁ ਨੂੰ ਅਸੀਂ ਦੇਖਾਂਗੇ? ਅਸੀਂ ਕਹਿੰਦੇ ਘਰੇ ਬਣਾਓ ਬਈ, ਮੌਜਾਂ ਕਰੋ।
ਹੂੰ ਹੂੰ
ਉਹਦੇ ਨਾਲ ਸਿੰਪਲ ਜਿਹਾ ਫਾਰਮੂਲਾ, ਇੱਕ ਤਾਂ ਤ੍ਰਿਫਲਾ ਪਾਊਡਰ, ਹਰੜ ਬੇਹੜਾ ਤੇ ਆਮਲਾ ਤੋਂ ਬਣਿਆ, 1 1 2 ਐਂਡ 4 the ratio ਦਾ ਤ੍ਰਿਫਲਾ ਸਭ ਤੋਂ ਵਧੀਆ ਹੈ ਬਾਡੀ ਵਾਸਤੇ, ਹੇਅਰ ਵਾਸਤੇ, ਬ੍ਰੇਨ ਵਾਸਤੇ, ਹਰ ਚੀਜ਼ ਵਾਸਤੇ।
ਤ੍ਰਿਫਲਾ ਪਾਊਡਰ, ਹਾਂਜੀ, ਹਾਂ, ਤ੍ਰਿਫਲਾ ਮਿਲਦਾ। ਹਾਂ, ਹੂੰ, ਕਿਉਂਕਿ ਮੈਨੂੰ ਮਾਈਗ੍ਰੇਨ ਆ।
ਹੂੰ।
ਸੌਰੀ, ਤੁਹਾਡੀ ਗੱਲ ਇੱਧਰ ਨੂੰ ਆ ਗਈ ਤੇ ਮੈਂ ਕਿਹਾ ਭੁੱਲ ਨਾ ਜਾਵਾਂ।
ਅੱਛਾ।
ਮਾਈਗ੍ਰੇਨ ਮੈਨੂੰ ਨਾ ਥੋੜਾ ਚਿਰ ਜਦੋਂ ਹੁੰਦਾ, ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ, ਬਹੁਤ ਜ਼ਿਆਦਾ ਵਰਕਆਊਟ ਕਰ ਲੈਣਾ ਜਾਂ ਹਿਊਮਿਡਿਟੀ ਹੁੰਦੀ ਆ, ਮੈਨੂੰ ਬਚਪਨ ਤੋਂ ਆ। ਤੇ ਬਚਪਨ ਦੇ ਵਿੱਚ ਜਦੋਂ ਮੈਨੂੰ ਦਿਸਣੋਂ ਹਟਦਾ, ਸਿਰ ਦੁਖਦਾ, ਮੰਮੀ ਇਹਨਾਂ ਨੂੰ ਲੱਗਿਆ ਵੀ ਕੋਈ ਕਸਰ ਹੋ ਗਈ, ਸਾਧਾਂ ਦੇ ਲੈ ਕੇ ਜਾਂਦੇ ਰਹੇ, ਹਨਾ?
ਹੂੰ। ਮੇਰੇ ਮੰਮਾ ਨੂੰ।
ਹੁਣ ਮੈਨੂੰ ਹੁੰਦਾ ਇਹ।
ਇਹ ਨਾ ਜੀ ਤੁਹਾਡੀ ਜਿਹੜੀ ਧੁੰਨੀ ਹੈ ਨਾ, ਨਾਭੀ ਔਰ ਬ੍ਰੇਨ ਦਾ ਸੂਤਰ ਹੈ ਤੁਹਾਡੇ ਜਦੋਂ ਗੈਸਟ੍ਰਿਕ।
ਇਹਦਾ ਪ੍ਰੋਪਰ ਡਿਟੇਲ ਚ ਇਲਾਜ ਲੋਕਾਂ ਨੂੰ ਵੀ ਦੱਸੋ ਤੇ ਮੈਨੂੰ ਵੀ ਦੱਸੋ ਥੋੜਾ ਜਿਹਾ।
ਹਾਂ, ਮੈਂ ਤੁਹਾਨੂੰ ਦੱਸਦਾ, ਜਿਹੜਾ ਮਾਈਗ੍ਰੇਨ ਹੈ ਨਾ, ਇਹ ਐਕਚੁਅਲ 99% ਲੋਕਾਂ ਨੂੰ ਨਾਭੀ ਚੱਕਰ ਤੋਂ ਸ਼ੁਰੂ ਹੁੰਦਾ ਹੈ।
ਅੱਛਾ,
ਗੈਸ ਬਣਦੀ ਆ, ਗੈਸ ਬਣ ਕੇ ਉਹ ਫਿਰ ਹੌਲੀ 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 ਪੇਟ ਟਾਈਟ ਹੁੰਦੇ ਹੁੰਦੇ ਬ੍ਰੇਨ 'ਚ ਜਾ ਕੇ ਨਸਾਂ ਖਿੱਚੀਆਂ ਜਾਂਦੀਆਂ ਨੇ ਤੇ ਉਹਨੂੰ ਫਿਰ ਲੱਗਦਾ ਵੀ ਮੈਨੂੰ ਮਾਈਗ੍ਰੇਨ ਹੋ ਗਿਆ, ਅੱਧਾ ਸਿਰ ਦੁਖਣ ਲੱਗ ਜਾਂਦਾ।
ਬਿਲਕੁਲ ਆਈ ਹੁੰਦਾ। ਹਾਂ,
ਹੂੰ ਹੂੰ
ਅੱਛਾ, ਫਿਰ ਉਹ ਕਈ ਵਾਰੀ ਕੀ ਹੁੰਦਾ, ਲਾਈਟ ਵੀ ਉਹਨੂੰ ਬੁਰੀ ਲੱਗਦੀ ਆ, ਲੋਕਾਂ ਦੀਆਂ ਗੱਲਾਂ ਨਹੀਂ ਸੁਣ ਸਕਦਾ, ਕੋਈ ਵਧੀਆ ਵੀ ਗੱਲ ਹੁੰਦੀ ਹੋਵੇ।
ਮੈਂ ਕਹਿੰਦਾ ਲਾਈਟ ਇੱਥੇ ਐ ਲੱਗਦਾ ਕਿ ਵੱਡੇ ਟਿਊਬ ਲਾਈਟਸ ਲੱਗ ਗਈਆਂ।
ਹਾਂ ਹਾਂ,
ਥੋੜੀ ਦੇਰ ਲਈ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ, ਉਦੋਂ ਬਾਅਦ ਸਿਰ ਇੰਨਾ ਦੁਖਦਾ, ਮਤਲਬ ਤੁਹਾਡਾ ਦਿਨ ਤਾਂ ਗਿਆ।
ਦੁਖਦਾ। ਜਦੋਂ ਫਿਰ ਤੁਸੀਂ ਉਲਟੀ ਕਰ ਲੈਂਦੇ ਹੋ, ਫਿਰ ਸ਼ਾਂਤ ਹੋ ਜਾਂਦਾ।
ਉਲਟੀ ਕਈ ਵਾਰ ਨਹੀਂ ਆਉਂਦੀ, ਨੋਜ਼ੀਆ ਨਹੀਂ ਆਉਂਦਾ ਨਾਲ।
ਹੁੰਦਾ ਨਾ?
ਨਹੀਂ, ਹਾਂ।
ਤੇ ਅੱਛਾ, ਜੇ ਉਲਟੀ ਆਉਂਦੀ ਹੈ, ਸ਼ਾਂਤ ਹੁੰਦਾ, ਤਾਂ ਇਹਦਾ ਮਤਲਬ ਉਹ ਤੁਹਾਡੇ ਪੇਟ ਨਾਲ ਰਿਲੇਟਡ ਆ।
ਜੇ ਉਲਟੀ ਨਹੀਂ ਆਉਂਦੀ?
ਜੇ ਨਹੀਂ ਆਉਂਦੀ ਤਾਂ ਉਹਦੇ ਨਾਲ ਕੀ ਆ ਕਿ ਤੁਹਾਡੀ ਜਿਹੜੀ ਬ੍ਰੇਨ ਦੀਆਂ ਨਸਾਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਸਵੈਲਿੰਗ ਆ, ਸਵੈਲਿੰਗ ਕਰਕੇ ਪ੍ਰੋਬਲਮ ਆਉਂਦੀ ਆ। ਉਹਦੇ ਵਾਸਤੇ ਬਹੁਤ ਵਧੀਆ ਇੱਕ ਆਯੁਰਵੇਦ ਸਿਸਟਮ ਦੇ ਵਿੱਚ ਚੀਜ਼ਾਂ ਨੇ, ਜਿਵੇਂ ਅਸੀਂ ਤੇ ਉਹਨੂੰ ਕੈਪਸੂਲ ਗੋਲੀਆਂ ਦੇ ਵਿੱਚ ਕਨਵਰਟ ਕੀਤਾ ਹੋਇਆ, ਪਰ ਮੈਂ ਹਰੇਕ ਸ਼ੋਅ ਦੇ ਵਿੱਚ ਇਹੋ ਜਿਹੇ ਨੁਸਖੇ ਬੋਲਦਾ ਰਹਿੰਦਾ ਵੀ ਘਰੇ ਬਣਾਓ ਤੇ ਘਰੇ ਖਾਓ, ਕਿਉਂਕਿ ਟਾਈਮ ਕਿਹਦੇ ਕੋਲ ਆ? ਹੁਣ ਜੇ ਮੇਰੇ ਕੋਲ ਤੁਸੀਂ ਲਾ ਲਓ 200 250 ਪੇਸ਼ੈਂਟ ਦਿਨ ਚ ਆਉਂਦਾ, ਕਿੰਨਿਆਂ ਕੁ ਨੂੰ ਅਸੀਂ ਦੇਖਾਂਗੇ? ਅਸੀਂ ਕਹਿੰਦੇ ਘਰੇ ਬਣਾਓ ਬਈ, ਮੌਜਾਂ ਕਰੋ। ਉਹਦੇ ਨਾਲ ਸਿੰਪਲ ਜਿਹਾ ਫਾਰਮੂਲਾ, ਇੱਕ ਤਾਂ ਤ੍ਰਿਫਲਾ ਪਾਊਡਰ।
ਤ੍ਰਿਫਲਾ ਪਾਊਡਰ, ਹਾਂਜੀ।
ਹਰੜ, ਬੇਹੜਾ ਤੇ ਆਮਲਾ ਤੋਂ ਬਣਿਆ।
ਹਾਂ, ਤ੍ਰਿਫਲਾ ਮਿਲਦਾ।
1 1 2 ਐਂਡ 4 the ratio ਦਾ ਤ੍ਰਿਫਲਾ ਸਭ ਤੋਂ ਵਧੀਆ ਹੈ ਬਾਡੀ ਵਾਸਤੇ, ਹੇਅਰ ਵਾਸਤੇ, ਬ੍ਰੇਨ ਵਾਸਤੇ, ਹਰ ਚੀਜ਼ ਵਾਸਤੇ।